ਏਕ ਚਿਤ ਜੈ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਇੱਕ ਛਿਨ, ਇੱਕ ਦਮ, ਇੱਕ ਸੈਕਿੰਡ, ਇੱਕ ਸੈਕਿੰਡ ਜਿਸ ਨੇ ਪ੍ਰਭੂ ਦਾ ਨਾਮ ਜਪਿਆ, ਜਨਮ ਮਰਨ ਤੋਂ ਰਹਿਤ ਹੋ ਗਿਆ। ਤੁਸੀਂ ਆਖੋਗੇ ਅਸੀਂ ਸਾਰੀ ਸਾਰੀ ਰਾਤ ਵਾਹਿਗੁਰੂ ਵਾਹਿਗੁਰੂ ਕਰਦੇ ਰਹਿੰਦੇ ਹਾਂ। ਕਰਦੇ ਰਹੋ, ਇਹਦੇ ਨਾਲ ਕੁਝ ਵੀ ਨਹੀਂ ਹੋਵੇਗਾ, ਕੁਝ ਵੀ ਨਹੀਂ ਹੋਵੇਗਾ। ਬੜੇ ਧਿਆਨ ਨਾਲ ਸੁਣਨਾ ਤੇ ਕਿਧਰੇ ਮੈਨੂੰ ਹੋਰ ਦਾ ਹੋਰ ਨਾ ਸਮਝ ਲੈਣਾ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦਿਆਂ ਇੱਕ ਪਾਪ ਵੀ ਨਹੀਂ ਮਿਟੇਗਾ, ਨਹੀਂ ਮਿਟਦੇ। ਹੋਰ ਪਾਪ ਬੰਦਾ ਕਰੀ ਜਾਂਦਾ ਹੁੰਦਾ ਹੈ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਕਰਦਿਆਂ ਇੱਕ ਦੁੱਖ ਵੀ ਨਹੀਂ ਮਿਟੇਗਾ, ਨਹੀਂ ਮਿਟਦਾ। ਕਰੋੜ ਦਫਾ ਓਮ ਓਮ ਰਾਮ ਰਾਮ ਜਪਦਿਆਂ ਇੱਕ ਪਾਪ ਵੀ ਨਹੀਂ ਧੁਲੇਗਾ, ਇੱਕ ਦੁੱਖ ਵੀ ਨਹੀਂ ਮਿਟੇਗਾ। ਪਰ ਹੁਣ ਧਿਆਨ ਨਾਲ ਸੁਣਨਾ, ਇੱਕ ਦਫਾ ਵਾਹਿਗੁਰੂ ਆਖਦਿਆਂ ਕਰੋੜਾਂ ਦੁੱਖ ਮਿਟ ਜਾਂਦੇ ਨੇ, ਇੱਕ ਦਫਾ ਵਾਹਿਗੁਰੂ ਆਖਦਿਆਂ ਕਰੋੜਾਂ ਪਾਪ ਮਿਟ ਜਾਂਦੇ ਨੇ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਬੜਾ ਸੌਖਾ ਹੈ, ਬੜਾ ਸੌਖਾ ਹੈ। ਕਈ ਕਰਦੇ ਪਏ ਹੁੰਦੇ ਨੇ, ਕਈ ਤੇ ਜੋ ਵਾਹਿਗੁਰੂ ਵਾਹਿਗੁਰੂ ਜਪਦੇ ਪਏ ਹੁੰਦੇ ਨੇ, ਮੈਂ ਦੇਖ ਕੇ ਹੈਰਾਨ ਹੁੰਦਾ ਕਿ ਐਕਸਰਸਾਈਜ਼ ਪਏ ਕਰਦੇ ਨੇ ਕਿ ਜਪ ਪਏ ਕਰਦੇ ਨੇ। ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਹਾਂ ਇੱਕ ਪਾਪ ਵੀ ਨਹੀਂ ਮਿਟੇਗਾ ਔਰ ਮਿਟਦੇ ਵੀ ਨਹੀਂ। ਇੱਕ ਦਫਾ ਵਾਹਿਗੁਰੂ ਆਖਦੇ ਹਾਂ ਕਰੋੜਾਂ ਪਾਪ ਮਿਟ ਜਾਣਗੇ, ਕਰੋੜਾਂ ਦੁੱਖ ਮਿਟ ਜਾਣਗੇ, ਨਿਸ਼ਚੈ ਕਰਕੇ ਜਾਣੋ। ਪਰ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਬੜਾ ਸੌਖਾ ਹੈ, ਬੜਾ ਸੌਖਾ ਹੈ, ਲੋਕੀ ਕਰੀ ਜਾਂਦੇ ਨੇ। ਇੱਕ ਦਫਾ ਵਾਹਿਗੁਰੂ ਆਖਣਾ ਬੜਾ ਔਖਾ ਹੈ। ਉਸੇ ਨੂੰ ਮੇਰੇ ਪਾਤਸ਼ਾਹ ਨੇ ਕਿਹਾ, ਆਖਣ ਔਖਾ ਸਾਚਾ ਨਾਮ। ਹੁਣ ਇੱਕਦਮ ਦੇ ਚ ਮਨ ਨੂੰ ਲਿਆਣਾ ਤੇ ਆਸਾ ਮਨਸਾ ਤੇ ਸਾਰੀਆਂ ਰਹਿ ਗਈਆਂ, ਕਾਮਨਾਵਾਂ ਤੇ ਰਹਿ ਗਈਆਂ। ਤੇ ਲੋਕੀ ਤੇ ਕਾਮਨਾਵਾਂ ਕਰਕੇ ਮੰਦਰ ਮਸਜਿਦ ਗੁਰਦੁਆਰੇ ਜਾਂਦੇ ਨੇ, ਗੁਰੂ ਪੀਰ ਪੈਗੰਬਰਾਂ ਕੋਲ ਜਾਂ ਕਾਮਨਾਵਾਂ। ਕਾਹੂ ਫਲ ਕੀ ਇੱਛਾ ਨਹੀਂ ਬਾਂਛੇ, ਆਸਾ ਮਨਸਾ ਸਗਲ ਤਿਆਗੇ। ਪਰ ਮਨ ਦੇ ਚੋਂ ਆਸਾਵਾਂ ਦਾ ਤਿਆਗ ਹੁੰਦਾ ਹੀ ਨਹੀਂ। ਮਨ ਨੂੰ ਇੱਕਦਮ ਦੇ ਚ ਲਿਆਈਏ, ਇੱਕਦਮ ਦੇ ਤੇ ਇੱਕਦਮ ਦੇ ਚ ਕਿਵੇਂ ਲਿਆਈਏ? ਸਾਰੇ ਮਹਾਮੰਤਰ ਇੱਕਦਮ ਦੇ ਚ ਪੂਰੇ ਹੋ ਜਾਂਦੇ ਨੇ। ਵਾਹਿਗੁਰੂ ਇੱਕੋ ਦਮ ਦੇ ਚ ਪੂਰਾ ਹੋ ਗਿਆ, ਰਾਮ ਇੱਕੋ ਹੀ ਦਮ, ਅੱਲਾਹੂ ਇੱਕੋ ਹੀ ਦਮ, ਦੂਜੇ ਦਮ ਦੀ ਲੋੜ ਹੀ ਨਹੀਂ। ਓਮ ਇੱਕੋ ਹੀ ਦਮ, ਦੂਜੇ ਦਮ ਦੀ ਲੋੜ ਨਹੀਂ। ਇੱਕ ਦਫਾ ਵਾਹਿਗੁਰੂ ਆਖਦਿਆਂ ਵਾਹਿਗੁਰੂ ਪ੍ਰਗਟ ਹੋ ਜਾਂਦਾ ਹੈ, ਮਨੁੱਖ ਵਾਹਿਗੁਰੂ ਦਾ ਰੂਪ ਹੋ ਜਾਂਦਾ ਹੈ। ਭਗਤ ਕਬੀਰ ਕਹਿੰਦੇ ਨੇ, ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ ਜਾਏ, ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾ। ਇੱਕ ਦਮ ਦੇ ਟਿਕ ਜਾਓ, ਖੁਦਾ ਹਾਜ਼ਰ ਨਾਜ਼ਰ, ਕਿਹੜੇ ਚੱਕਰਾਂ 'ਚ ਪਏਗਾ? ਆਜ ਮਿਲਾਵਾ ਸ਼ੇਖ ਫਰੀਦ, ਅੱਜ ਤੇ ਅੱਜ ਤੋਂ ਮੁਰਾਦ ਕੀ ਲਓਗੇ? ਵਰਤਮਾਨ। ਵਰਤਮਾਨ ਅੱਜ ਹੈ ਤੇ ਅੱਜ ਦਾ ਦਿਨ ਵਰਤਮਾਨ ਨਹੀਂ ਹੈ, ਇੱਕਦਮ ਵਰਤਮਾਨ ਹੈ।
ਬਾਬਾ ਫਰੀਦ ਕਹਿੰਦੇ ਨੇ, ਹੁਣੇ ਹੀ ਮਿਲਾਪ ਲੈ, ਕੱਲ੍ਹ ਤੇ ਕਿਉਂ ਛੋੜਦਾ ਹੈ? ਅਗਲੇ ਜਨਮ ਵਿੱਚ ਹੋਵੇਗਾ, ਅਗਲੇ ਜਨਮ ਵਿੱਚ ਹੋਵੇਗਾ, ਅਗਲੇ ਜਨਮ ਦੇ ਵਿੱਚ ਵੀ ਨਹੀਂ ਹੋਏਗਾ, ਕਿਉਂਕਿ ਤੂੰ ਪੋਸਟਪੋਨ ਕਰਦਾ ਪਿਆ, ਤੂੰ ਮੁਲਤਵੀ ਕਰਦਾ ਪਿਆ। ਪੂਰੀ ਤਾਕਤ ਲਾ ਦੇ। ਤੇਰੀ ਜ਼ਬਾਨ ਜਦ ਆਖੇ ਵਾਹਿਗੁਰੂ, ਹੁਣ ਤੂੰ ਪੂਰਾ ਜ਼ੋਰ ਲਾ, ਮਨ ਸੁਣੇ। ਇੱਕ ਮਨੁੱਖ ਉੱਚੀ ਉੱਚੀ ਬੋਲ ਰਿਹਾ ਹੁੰਦਾ, ਦੂਜਾ ਸੁਣ ਰਿਹਾ ਹੁੰਦਾ, ਤੇ ਸੁਣਨ ਵਾਲਾ ਕਹਿੰਦਾ, ਮਿੱਤਰਾ ਇਹ ਗੱਲ ਫਿਰ ਆਖ, ਮੈਂ ਨਹੀਂ ਸੁਣੀ। ਤੂੰ ਕਿਉਂ ਨਹੀਂ ਸੁਣੀ? ਕਹਿੰਦਾ, ਮੇਰਾ ਮਨ ਕਿਸੇ ਹੋਰ ਪਾਸੇ ਚਲਾ ਗਿਆ। ਸੁਣਨਾ ਤੇ ਮਨ ਨੇ, ਹੋਰ ਕਿਸ ਨੇ ਸੁਣਨਾ? ਦੇਖਣਾ ਵੀ ਮਨ ਨੇ, ਅੱਖਾਂ ਨਹੀਂ ਦੇਖ ਸਕਦੀਆਂ। ਕਈ ਦਫਾ ਮਨੁੱਖ ਆਪਣੇ ਘਰ ਜਾ ਰਿਹਾ ਤੇ ਘਰ ਦੇ ਕੋਲੋਂ ਅੱਗੇ ਲੰਘ ਗਿਆ। ਜੈਸੇ ਅੱਖਾਂ ਨਾਲ ਮਨ ਜੁੜਿਆ ਤੇ ਖਿਆਲ ਆਇਆ, ਲੈ ਘਰ ਤੇ ਮੈਂ ਪਿੱਛੇ ਛੋੜ ਆਇਆ, ਜਾਂਦਾ ਤੇ ਘਰ ਪਿਆ ਸੀ, ਨਹੀਂ ਜਾ ਸਕਿਆ ਕਿਉਂਕਿ ਅੱਖਾਂ ਨਾਲ ਮਨ ਨਹੀਂ ਸੀ। ਕੰਨਾਂ ਨਾਲ ਮਨ ਨਹੀਂ ਹੈ, ਨਹੀਂ ਸੁਣ ਸਕੋਗੇ, ਸਿਰਫ ਕੰਨ ਨਹੀਂ ਸੁਣਾਈ ਦੇ ਸਕਣਗੇ। ਜ਼ਬਾਨ ਆਖੇ ਵਾਹਿਗੁਰੂ ਤੇ ਮਨ ਪੂਰਨ ਤੌਰ ਤੇ ਸੁਣੇ। ਬਸ ਜਿਸ ਦਿਨ ਪੂਰਨ ਤੌਰ ਤੇ ਸੁਣੇਗਾ, ਜਿਸ ਦਿਨ ਵੀ ਸੁਣੇ, ਸਾਰੇ ਪਾਪ ਨਿਕਲ ਜਾਣਗੇ, ਸਾਰੇ ਦੁੱਖ ਨਿਕਲ ਜਾਣਗੇ, ਮਨੁੱਖ ਵਾਹਿਗੁਰੂ ਦਾ ਰੂਪ ਹੋ ਜਾਏਗਾ। ਇਸੇ ਨੂੰ ਕਿਹਾ, ਏਕ ਚਿੱਤ ਜੈ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ, ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਕ ਸਿਮਰਤ। ਜਿਤ ਨਿਮਕ, ਇੱਕ ਸੈਕਿੰਡ, ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਇਸ ਵਾਸਤੇ ਆਖਣਾ ਹੈ ਤਾਂ ਕਿ ਕਿਧਰੇ ਇੱਕ ਦਫਾ ਵਾਹਿਗੁਰੂ ਕਹਿਣ ਦੀ ਜਾਚ ਆ ਜਾਏ। ਬਸ ਇੰਨੀ ਗੱਲ ਹੈ, ਵਾਹਿਗੁਰੂ ਦਾ ਰੂਪ ਹੋ ਜਾਓਗੇ। ਇਹ ਬੁਨਿਆਦੀ ਨੁਕਤੇ ਜੋ ਧੰਨ ਗੁਰੂ ਨਾਨਕ ਨੇ ਸਾਡੇ ਸਾਹਮਣੇ ਪ੍ਰਗਟ ਕਰਕੇ ਰੱਖੇ ਨੇ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ ਤੁਹਾਡੇ ਸਾਹਮਣੇ ਰੱਖ ਦਿੱਤੇ ਨੇ। ਗੁਰੂ ਨਾਨਕ ਦੀ ਬਾਣੀ ਜੋ ਖਸਮ ਦੀ ਬਾਣੀ ਹੈ, ਖਸਮ ਦੇ ਬੋਲ ਨੇ, ਉਸ ਦਾ ਅਨੁਭਵ ਤੁਹਾਡੇ ਸਾਹਮਣੇ ਰੱਖਿਆ। ਇਹ ਕਰੋਗੇ, ਕੱਲ ਤੋਂ ਆਰੰਭ ਕਰੋਗੇ ਤੇ ਤੁਸੀਂ ਕਥਾ ਸੁਣੀ, ਨਹੀਂ ਤੇ ਕਰਮ ਕਾਂਡ ਹੈ, ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੋਵੇਗਾ। ਇਹ ਵੀ ਮੈਂ ਅਰਜ਼ ਕਰਦੇ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਕੋਈ ਕਰੋੜਾਂ 'ਚ ਕੋਈ ਇੱਕ ਅੱਧਾ ਹੈ, ਕਰੋੜਾਂ 'ਚ ਜਿਹਦੀ ਸਮਝ ਚ ਆਉਂਦੀ ਹੈ ਗੱਲ, ਕਰੋੜਾਂ 'ਚ ਕੋਈ ਇੱਕ ਅੱਧਾ ਜਿਹਦੇ ਚੇਤੇ 'ਚ ਚੱਲਦਾ ਹੈ। ਹੁਣ ਕਾਨਪੁਰ ਸ਼ਹਿਰ 25-30 ਲੱਖ ਦੀ ਆਬਾਦੀ ਦਾ ਸ਼ਹਿਰ ਹੈ, ਪਰ ਜਿੱਥੇ ਤੱਕ ਮੇਰਾ ਅੰਦਾਜ਼ਾ ਹੈ 2-3 ਬੰਦਿਆਂ ਤੋਂ ਜ਼ਿਆਦਾ ਉਸ ਤਰ੍ਹਾਂ ਦੇ ਬੰਦੇ ਨਹੀਂ ਨੇ ਉੱਥੇ। ਬਾਕੀ ਸ਼ਹਿਰਾਂ ਦੀ ਵੀ ਇਹੀ ਗਿਣਤੀ ਕਰ ਲਓ, ਤੇ ਕਰੋੜਾਂ 'ਚ ਕੋਈ ਇੱਕ ਅੱਧਾ ਹੁੰਦਾ ਹੈ। ਕੋਟਨ ਮੇ ਨਾਨਕ ਕੋ ਨਾਰਾਇਣ ਜੈ ਦੀ। ਮਸਜਿਦਾਂ ਭਰੀਆਂ ਪਈਆਂ ਨਮਾਜ਼ੀਆਂ ਨਾਲ, ਮੰਦਰ ਭਰੇ ਪਏ ਨੇ, ਗੁਰਦੁਆਰੇ ਭਰੇ ਪਏ ਨੇ, ਪਰ ਮੈਂ ਅਰਜ਼ ਕਰਾਂ ਰੱਬ ਨਾਲ ਜੁੜੀ ਹੋਈ ਆਤਮਾ ਤੇ ਕਰੋੜਾਂ 'ਚ ਇੱਕ ਇੱਕ। ਕੋਟਨ ਮੇ ਨਾਨਕ ਕੋ ਨਾਰਾਇਣ ਜੈ ਚੀਤ। ਇਹ ਬੁਨਿਆਦੀ ਨੁਕਤਾ ਤੁਹਾਡੇ ਸਾਹਮਣੇ ਰੱਖ ਦਿੱਤਾ ਹੈ। ਇਹ ਅਸਥਾਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ ਭਗਤ ਜੋ ਸਮਦ੍ਰਿਸ਼ਟ ਹੋ ਗਏ ਸਨ, ਜਿਨ੍ਹਾਂ ਨੂੰ ਇੱਕ ਦਿਖਾਈ ਦਿੰਦਾ ਸੀ, ਜਿਹਦਾ ਮਨ ਇੱਕ ਹੋ ਗਿਆ, ਜੁੜ ਗਿਆ, ਵਾਹਿਗੁਰੂ ਦਾ ਰੂਪ ਹੋ ਗਿਆ, ਪਹਿਚਾਣ ਕੀ ਸਾਰਾ ਬ੍ਰਹਿਮੰਡ ਇੱਕ ਦਾ ਰੂਪ ਦਿਖਾਈ ਦੇਗਾ।
ਦੂਰ ਕਿਉਂ ਜਾਓ? ਮੈਂ ਜਿਨ੍ਹਾਂ ਕੋਲੇ ਸੰਸਕ੍ਰਿਤੀ ਸ਼ਲੋਕ ਪੜ੍ਹਦਾ ਸੀ, ਗ੍ਰਾਮਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ, ਬੰਬਈ ਦੀ ਗੱਲ ਹੈ, ਇੱਕ ਮਿੰਟ ਮੈਂ ਤੁਹਾਡਾ ਹੋਰ ਲੈ ਲਵਾਂ। ਸ਼ਾਮ ਨੂੰ ਸਿਵਰੀ ਕਥਾ ਕਰਦੇ ਹੁੰਦੇ ਸੀ ਤੇ ਸਵੇਰੇ ਗੁਰਦੁਆਰਾ ਭਾਈ ਜੋਗਾ ਸਿੰਘ। ਸ਼ਾਮ ਨੂੰ ਇੱਕ ਸੱਜਣ ਸਾਨੂੰ ਕਾਰ ਦੇ ਚ ਲੈ ਜਾਂਦਾ ਸੀ, ਕੋਈ ਮੀਲ ਡੇਢ ਮੀਲ ਦੀ ਦੂਰੀ ਤੇ ਸੀ। ਇੱਕ ਦਿਨ ਬਾਬਾ ਬਲਵੰਤ ਸਿੰਘ ਕਹਿਣ ਲੱਗੇ, ਤੂੰ ਲੈਣ ਵਾਸਤੇ ਨਾ ਆਵੀਂ, ਅਸੀਂ ਪੈਦਲ ਆਵਾਂਗੇ, ਸ਼ਾਮ ਨੂੰ ਅਸੀਂ ਟਹਿਲਣਾ ਹੁੰਦਾ, 1.5 ਮੀਲ ਤੇ ਹੈ ਕੀ ਹੈ, ਆ ਜਾਵਾਂਗੇ। ਰੱਬ ਦੀ ਨੇ ਸ਼ਾਮ ਦਾ ਜਿਉਂ ਸਮਾਂ ਹੋਇਆ ਸੀ ਚੱਲ ਪਏ। ਇਸ਼ਾ ਦੀ ਨਮਾਜ਼ ਦਾ ਵਕਤ ਸੀ, ਰਸਤੇ 'ਚ ਈਦਗਾਹ ਪੈਂਦੀ ਸੀ। ਹਜ਼ਾਰਾਂ ਮੁਸਲਮਾਨ ਲਾਈਨ ਲਾ ਕੇ ਕਤਾਰ ਵਿੱਚ ਨਮਾਜ਼ ਪੜ੍ਹਦੇ ਪਏ ਸਨ, ਸਜਦੇ ਸਨ ਤੇ ਬਾਬਾ ਜੀ ਵੀ ਉੱਥੇ ਡੰਡੌਤ ਕਰਨ ਲੱਗ ਪਏ। ਮੈਂ ਉਹਨਾਂ ਦੀ ਬਾਂਹ ਪਕੜੀ, ਬਹੁਤ ਪੁਰਾਣੀ ਗੱਲ ਹੈ, 20-25 ਸਾਲ ਪੁਰਾਣੀ ਗੱਲ। ਮੈਂ ਕਿਹਾ ਬਾਬਾ ਜੀ ਇਹ ਮਸਜਿਦ ਹੈ, ਗੁਰਦੁਆਰਾ ਅੱਗੇ ਹੈ, ਇੱਕ ਫਰਲਾਂਗ ਅੱਗੇ ਹੈ, ਇਹ ਕੀ ਕਰ ਰਹੇ? ਇਹ ਨਮਾਜ਼ ਪਏ ਪੜ੍ਹਦੇ ਨੇ, ਇਹ ਈਦਗਾਹ ਹੈ। ਅੱਖਾਂ ਉਹਨਾਂ ਦੀਆਂ ਭਰੀਆਂ ਹੋਈਆਂ ਸਨ ਤੇ ਮੈਨੂੰ ਹਾਲੀ ਦਾ ਇੱਕ ਸ਼ੇਰ ਸੁਣਾਇਆ ਉਹਨਾਂ ਨੇ। बेखुदी में हम तो तेरा दर समझ कर झुक गए, अब खुदा जाने वो काबा था या बुतखाना। ਗੁਰੂ ਨਾਨਕ ਦੀ ਯਾਦ ਆਈ, ਇਤਨੇ ਬੰਦੇ ਮੱਥਾ ਪਏ ਟੇਕਦੇ ਸਨ ਤੇ ਮੈਂ ਆਕੜ ਕੇ ਲੰਘ ਜਾਵਾਂ, ਮੈਨੂੰ ਚੰਗਾ ਨਹੀਂ ਲੱਗਿਆ, ਮੇਰਾ ਸਿਰ ਝੁਕ ਗਿਆ, ਮੈਂ ਕੀ ਕਰਾਂ।
ਬੋਲੇ ਸੋ ਨਿਹਾਲ।
बेखुदी में हम तो तेरा दर समझ कर झुक गए, अब खुदा जाने वो काबा था या बुतखाना। ਇਹ ਹੁਣ ਰੱਬ ਜਾਣੇ ਮੰਦਰ ਸੀ ਕਿ ਮਸਜਿਦ, ਮੈਨੂੰ ਨਹੀਂ ਪਤਾ। ਮੈਂ ਤੇ ਆਪਣੇ ਮੁਰਸ਼ਿਦ ਨੂੰ ਮੱਥਾ ਟੇਕ ਦਿੱਤਾ, ਮੈਂ ਤੇ ਪ੍ਰਮਾਤਮਾ ਨੂੰ ਮੱਥਾ ਟੇਕ ਦਿੱਤਾ। ਇਹ ਕਾਫਰ ਹੈ, ਉਹ ਮਲੇਛ ਹੈ, ਉਹ ਕੁਛ ਵੀ ਨਹੀਂ, ਉਹ ਕੁਛ ਵੀ ਨਹੀਂ। ਇਹ ਉਤਨੇ ਚਿਰ ਤੱਕ ਹੁੰਦਾ ਜਿਤਨੇ ਚਿਰ ਤੱਕ ਮਨ ਇੱਕ ਦਾ ਰੂਪ ਨਹੀਂ ਆਉਂਦਾ, ਇੱਕ ਦੇ ਚ ਲੀਨ ਨਹੀਂ ਆਉਂਦਾ। ਜਿਸ ਦਿਨ ਹੋ ਜਾਂਦਾ ਖੇਡ ਹੋਰ ਦੀ ਹੋਰ ਬਣ ਜਾਂਦੀ ਹੈ। ਸਤਿਗੁਰ ਸਾਰਿਆਂ ਦੀ ਇਹ ਖੇਡ ਬਣਾਵੇ, ਔਰ ਜਿਸ ਦਿਨ ਸਾਰਿਆਂ ਦੀ ਖੇਡ ਬਣ ਗਈ ਨਾ ਇਹ, ਤਾਂ ਪਖੰਡ ਦੇ ਦਰਵਾਜ਼ੇ ਤੇ ਬੰਦ ਹੋ ਜਾਣਗੇ, ਪਖੰਡੀਆਂ ਦਾ ਧੰਦਾ ਨਹੀਂ ਚੱਲੇਗਾ। ਬਸ ਇੰਨੀ ਗੱਲ ਹੈ। ਜੋ ਧਰਮ ਦੇ ਨਾਂ ਤੇ ਬੜੇ ਪਾਪ ਕਰਦੇ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਪਾਪ ਕਰੇ ਪਰਮਾਰਥ ਕੇ ਵਸ, ਤੈਂ ਪਾਪਨ ਤੇ ਪਾਪ ਲਜਾਈ। ਧਰਮ ਦੇ ਨਾਂ ਤੇ ਲੋਕਾਂ ਨੂੰ ਠੱਗਦੇ ਨੇ ਤੇ ਭਟਕਾਉਂਦੇ ਨੇ।
ਆਓ ਤੁਹਾਨੂੰ ਸਵਰਗ ਪਹੁੰਚਾ ਦੇਵਾਂਗੇ, ਸਵਰਗ ਦੀਆਂ ਚਿੱਠੀਆਂ ਲਿਖ ਕੇ ਦਿੰਦੇ ਨੇ। ਫਲਾਣੇ ਨੂੰ ਮੁਕਤ ਕਰ ਦਿੱਤਾ, ਫਲਾਣੇ ਨੂੰ ਮੁਕਤ ਕਰ ਦਿੱਤਾ। ਨਹੀਂ, ਇਹ ਦਾਤੇ ਦਾਤ ਰੱਖੀ ਹੱਥ ਆਪਣੇ। ਪਰਮਾਤਮਾ ਤੋਂ ਬਿਨਾਂ ਇਹ ਦਾਤ ਕਿਸੇ ਦੇ ਹੱਥ 'ਚ ਵੀ ਨਹੀਂ ਹੈ। ਸੰਤ ਉਸ ਨੂੰ ਕਹਿੰਦੇ ਨੇ ਜੋ ਉਹਦੇ ਹੱਥਾਂ ਦੀ ਤਰਫ ਇਸ਼ਾਰਾ ਕਰਦੇ ਬਈ ਉਹਦੇ ਹੱਥਾਂ 'ਚ ਹੈ। ਸੰਤ ਉਹਨੂੰ ਨਹੀਂ ਕਹਿੰਦੇ ਜੋ ਕਹੇ ਮੇਰੇ ਹੱਥਾਂ 'ਚ ਹੀ ਹੈ ਸਭ ਕੁਝ ਔਰ ਮੈਂ ਹੀ ਕਰ ਸਕਦਾ। ਬਸ ਸਮਝ ਲੈਣਾ ਸੰਤ ਹੀ ਨਹੀਂ ਹੈ, ਇਹ ਸੰਤ ਹੀ ਨਹੀਂ ਹੈ। ਉਹਦੇ ਹੱਥਾਂ ਦੀ ਤਰਫ ਇਸ਼ਾਰਾ ਕਰ ਦਿੱਤਾ ਜਿਹਦੇ ਹੱਥਾਂ 'ਚ ਸਭ ਕੁਝ ਹੈ। ਬੜੀ ਕੀਮਤੀ ਪੰਕਤੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ, ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ। ਪੰਕਤੀ ਚੇਤੇ ਰੱਖਣਾ, ਇਹ ਪੰਕਤੀ ਹਮੇਸ਼ਾ ਚੇਤੇ ਰੱਖਣਾ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ, ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ, ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਕੱਲ੍ਹ ਹੀ ਮੈਨੂੰ ਇੱਕ ਉਦਾਸੀ ਸੰਤ ਸੁਭਾਵਿਕ ਮਿਲਣਾ ਹੋਇਆ, ਚੰਗੀ ਆਤਮਾ ਸੀ। ਮੈਨੂੰ ਕਹਿਣ ਲੱਗੇ, ਮਸਕੀਨ ਜੀ, ਹਿੰਦੂ ਤੇ ਹੁਣ ਇਹ ਜੋਤਿਸ਼ ਤੇ ਪਖੰਡ ਨੂੰ ਛੱਡਦੇ ਜਾ ਰਹੇ ਨੇ, ਸਿੱਖ ਪਕੜਦੇ ਜਾ ਰਹੇ। ਮੈਂ ਕਿਹਾ ਸਿੱਖ ਭੋਲੇ ਨੇ, ਬੜੇ ਭੋਲੇ। ਇੱਕ ਪਠਾਨ ਕੌਮ ਬੜੀ ਭੋਲੀ ਹੈ, ਕਾਬਲ ਦੀ, ਅਫਗਾਨਿਸਤਾਨ ਦੀ, ਬਹੁਤ ਭੋਲੇ ਨੇ। ਰਾਜਨੀਤਿਕਾਂ ਨੇ ਉਹਨਾਂ ਨੂੰ ਬੜਾ ਭਟਕਾਇਆ ਤੇ ਬੜਾ ਵਰਗਲਾਇਆ। ਇੱਕ ਇਹ ਪੰਜਾਬ ਦੇ ਸਿੱਖ ਬੜੇ ਭੋਲੇ ਨੇ, ਪਖੰਡੀ ਗੁਰੂਆਂ ਨੇ ਇਹਨਾਂ ਨੂੰ ਬੜਾ ਭਟਕਾਇਆ ਤੇ ਬੜਾ ਭਰਮਾਇਆ ਔਰ ਭਰਮਾ ਰਹੇ ਨੇ। ਭੋਲੇ ਨੇ, ਭੋਲੇ ਨੇ। ਇਸ ਵਾਸਤੇ ਦੇਖੋ, 1 ਅਰਬ ਦੀ ਆਬਾਦੀ ਦਾ ਇਹ ਦੇਸ਼ ਹੈ ਤੇ ਕੌਮ ਸਿੱਖਾਂ ਦੀ ਕਹਿੰਦੇ ਨੇ 1.5 ਕਰੋੜ ਹੈ। ਉਹ 1.5 ਕਰੋੜ ਦੇ ਜਿਹੜੇ ਗੁਰੂ ਪੀਰ ਪੈਗੰਬਰ ਬਣੇ ਪਏ ਨੇ ਨਾ, ਯਕੀਨ ਜਾਣੋ 100 ਕਰੋੜ ਦੇ ਚ ਵੀ ਇਤਨੇ ਨਹੀਂ ਨੇ। ਬਾਕੀ ਪਿੰਡ ਪਿੰਡ ਦੇ ਵਿੱਚ ਗੁਰੂ ਬੈਠਾ, ਪਿੰਡ ਪਿੰਡ ਦੇ ਵਿੱਚ ਭਵਿੱਖ ਦੱਸਣ ਵਾਲਾ ਬੈਠਾ, ਪਿੰਡ ਪਿੰਡ ਦੇ ਵਿੱਚ ਸਵਰਗ ਪਹੁੰਚਾਉਣ ਵਾਲਾ ਬੈਠਾ, ਭਾਵੇਂ ਆਪ ਨਰਕ ਦੇ ਧੱਕੇ ਖਾ ਰਹੇ ਹੁੰਦੇ ਨੇ, ਕੁੰਭੀ ਨਰਕ ਦੇ ਵਿੱਚ ਬੈਠੇ ਹੁੰਦੇ ਨੇ, ਕੁਝ ਵੀ ਨਹੀਂ ਹੁੰਦਾ। ਗੁਰਬਾਣੀ ਦਾ ਇਹ ਚਾਨਣਾ ਇੱਕ ਪਾਠੀ ਦੀ ਤਰ੍ਹਾਂ ਪੜ੍ਹ ਕੇ ਮੈਂ ਤੁਹਾਡੇ ਸਾਹਮਣੇ ਰੱਖ ਦਿੱਤਾ ਹੈ। ਸਤਿਗੁਰ ਤੁਹਾਡੇ ਦਿਮਾਗ ਨੂੰ ਰੋਸ਼ਨ ਕਰੇ, ਮਨ ਵਿੱਚ ਭਰੋਸਾ ਆ ਜਾਏ ਪਰਮਾਤਮਾ ਤੇ। ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਸੂਰਜ ਨਿਕਲਣ ਤੋਂ ਪਹਿਲੇ ਬੈਠ ਜਾਇਆ ਕਰੋ 15-20 ਮਿੰਟ, ਵਾਹਿਗੁਰੂ ਮੰਤਰ ਦਾ ਜਪ ਕਰਿਆ ਕਰੋ, ਵਾਹਿਗੁਰੂ। ਤੇ ਮਨ ਨੂੰ ਕੋਸ਼ਿਸ਼ ਕਰੋ ਸੁਣੇ, ਸੁਣੇਗਾ ਤੇ ਨਹੀਂ ਮਨ, ਪਰ ਗੁਰੂ ਤੇ ਛੱਡੋ, ਪ੍ਰਭੂ ਤੇ ਛੱਡੋ। ਜਿਵੇਂ ਰੋਟੀ ਖਾਣਾ ਮੇਰਾ ਕੰਮ ਹੈ, ਪਕਾਣਾ ਮੇਰਾ ਕੰਮ ਹੈ, ਪਰ ਖਾਧੀ ਹੋਈ ਰੋਟੀ ਖੂਨ ਬਣੇ ਇਹ ਮੇਰਾ ਕੰਮ ਨਹੀਂ, ਇਹ ਤੇ ਪਰਮਾਤਮਾ ਦੇ ਹੱਥ 'ਚ।
ਵਾਹਿਗੁਰੂ ਵਾਹਿਗੁਰੂ ਕਰਨਾ ਮੇਰਾ ਉਦਮ ਹੈ, ਅੰਮ੍ਰਿਤ ਵੇਲੇ ਉੱਠਣਾ ਮੇਰਾ ਉਦਮ ਹੈ, ਔਰ ਵਾਹਿਗੁਰੂ ਜਪਿਆ ਹੋਇਆ ਵਾਹਿਗੁਰੂ ਦਾ ਰੂਪ ਬਣਾ ਦੇਵੇ, ਇਹ ਵਾਹਿਗੁਰੂ ਦਾ ਹੀ ਕੰਮ ਹੈ, ਮੇਰਾ ਕੰਮ ਹੀ ਨਹੀਂ, ਤੁਹਾਡਾ ਕੰਮ ਹੀ ਨਹੀਂ। ਇਹ ਵਾਹਿਗੁਰੂ ਤੇ ਸੁੱਟੋ, ਇਹ ਈਸ਼ਵਰ ਤੇ ਸੁੱਟੋ। ਤੁਸੀਂ ਆਪਣਾ ਕੰਮ ਤੇ ਕਰੋ ਨਾ। ਤੇ ਜੇ ਆਪਣਾ ਕੰਮ ਨਾ ਕਰੋ ਤੇ ਫਿਰ ਪਰਮਾਤਮਾ ਵੀ ਆਪਣਾ ਕੰਮ ਨਹੀਂ ਕਰਦਾ, ਇਹ ਵੀ ਮੈਂ ਅਰਜ਼ ਕਰਦੇ ਹਾਂ। ਤੁਸੀਂ ਆਪਣਾ ਕੰਮ ਕਰੋ, ਅੰਮ੍ਰਿਤ ਵੇਲੇ ਉੱਠੋ, ਵਾਹਿਗੁਰੂ ਮੰਤਰ ਦਾ ਜਪ ਕਰੋ, ਭੋਜਨ ਦੀ ਬੁਰਕੀ ਤੇ ਥੱਲੇ ਕਰੋ, ਫਿਰ ਖੂਨ ਪਰਮਾਤਮਾ ਬਣਾਏਗਾ। ਹੁਣ ਥੱਲੇ ਵੀ ਨਾ ਕਰੋ ਬੁਰਕੀ ਤੇ ਆਖੋ ਖੂਨ ਬਣਾਵੇ, ਕਿਵੇਂ ਬਣਾਵੇ? ਉਹਨੇ ਨਿਯਮ ਬਣਾਇਆ, ਬੁਰਕੀ ਥੱਲੇ ਕਰੋ, ਕੰਠ ਤੋਂ ਥੱਲੇ ਕਰੋ, ਆਪੇ ਖੂਨ ਬਣਾਏਗਾ। ਨਹੀਂ ਖਾਓਗੇ ਤੇ ਨਹੀਂ ਖੂਨ ਬਣੇਗਾ। ਨਹੀਂ ਜਪੋਗੇ ਤੇ ਜਪ ਦਾ